ਹਾਂਜੀ, ਛੋਟੇ, ਜਿਹੜਾ ਐਕਸੀਡੈਂਟ ਤੁਹਾਡਾ ਹੋਇਆ, ਕਿਸ ਤਰ੍ਹਾਂ ਹੋਇਆ?
ਸਰ ਜੀ, ਗਾਂ ਆ ਗਈ ਮੂਹਰੇ ਅੱਗੇ, ਅਵਾਰਾ ਗਾਂ ਸੀ। ਉਹ ਵੱਜੀ ਸਰ ਜੀ ਮੇਰੇ ਵਿੱਚ।
ਤੁਸੀਂ
ਨਾਂ ਕੀ ਤੁਹਾਡਾ?
ਮੇਰਾ ਨਾਮ ਅਮਨਦੀਪ ਕੁਮਾਰ ਹੈ ਜੀ।
ਕਿੱਥੇ ਕਿੱਥੇ ਦੇ ਰਹਿਣ ਵਾਲੇ ਆ?
ਮੇਟੀਆਣੇ ਦੇ ਸਰ ਜੀ।
ਕਿੱਥੋਂ ਤੋਂ ਕਿੱਥੇ ਜਾ ਰਹੇ ਸੀ?
ਮੈਂ ਸਰ ਜੀ ਘਰੋਂ ਰੋਟੀ ਖਾ ਕੇ ਕੰਮ ਤੇ ਜਾ ਰਿਹਾ ਸੀ ਵਾਪਸ ਦੁਬਾਰਾ।
ਅੱਛਾ ਜੀ।
ਹਾਂਜੀ।
ਅਚਾਨਕ ਗਾਂ ਆ ਗਈ ਉੱਥੇ?
ਅਚਾਨਕ ਆਈ ਹੈ ਜੀ।
ਤੇ ਸੜਕ ਤੇ ਘੁੰਮ ਰਹੇ ਸੀ?
ਸੜਕ ਤੇ ਘੁੰਮ ਰਹੀ ਸੀ, ਅਵਾਰਾ ਪਸ਼ੂ ਇੱਕਦਮ ਮੇਰੇ ਮੂਹਰੇ ਆ ਗਿਆ ਜੀ।
ਅੱਛਾ।
ਹਾਂਜੀ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਤੁਹਾਡੇ?
ਸਰ, ਮੇਰੀ ਬਾਂਹ ਫ੍ਰੈਕਚਰ ਹੋ ਗਈ, ਉਂਗਲਾਂ ਟੁੱਟ ਗਈਆਂ ਤਿੰਨ।
ਹਾਂਜੀ।
ਉਂਗਲਾਂ ਟੁੱਟ ਗਈਆਂ ਜੀ ਤਿੰਨ, ਬਾਂਹ ਫ੍ਰੈਕਚਰ ਹੋ ਗਈ ਪੂਰੀ।
ਆਹ ਜਿਹੜੀ ਘਟਨਾ ਹੋਈ ਹੈ, ਕਿੰਨੇ ਕੁ ਵਜੇ ਦੀ ਹੈ ਜੀ?
ਸਰ, 12:30 ਤੋਂ 12:40 ਦੇ ਵਿੱਚ ਦਾ ਟਾਈਮ ਸੀ।
ਇਹ ਸਵੇਰ ਦਾ ਟਾਈਮ ਸੀ ਨਾ?
ਇਹ ਜਿਹੜੀ ਘਟਨਾ ਹੋਈ ਆ, ਇਹਨੂੰ ਸਰਕਾਰ ਨੂੰ ਗਊਆਂ ਨੂੰ ਸੰਭਾਲਣ ਦੀ ਲੋੜ ਵਾ, ਕੀ ਮੰਗ ਕਰਦੇ ਤੁਸੀਂ?
ਚਾਹੀਦਾ ਸਰ ਜੀ, ਅੱਜ ਸਾਡੇ ਨਾਲ ਹੋਈ ਆ, ਮੇਰੇ ਪਿੱਛੇ ਬਹੁਤ ਜ਼ਿਆਦਾ ਤੇਜ਼ ਗੱਡੀ ਆ ਰਹੀ ਸੀ, ਹੋ ਸਕਦਾ ਸੀ ਕਿ ਮੇਰੇ ਉੱਤੇ ਗੱਡੀ ਵੀ ਚੜ੍ਹ ਜਾਂਦੀ।
ਤੇ ਉੱਥੇ ਡਿੱਗ ਪਏ ਤੁਸੀਂ?
ਹਾਂਜੀ।
ਕੌਣ ਲੈ ਕੇ ਆਇਆ ਤੁਹਾਨੂੰ ਇੱਥੇ?
ਸਰ, ਉਹ ਰਾਸਤੇ ਦੇ ਵਿੱਚ ਹੀ ਸੀਗੇ ਕੋਈ, ਉਹਨਾਂ ਨੇ ਮੈਨੂੰ ਐਡਮਿਟ ਕਰਵਾਇਆ ਇੱਥੇ। ਹਾਂਜੀ, ਨਿਹੰਗ ਸਿੰਘ ਜੀ ਸੀਗੇ, ਉਹਨਾਂ ਨੇ ਮੈਨੂੰ ਐਡਮਿਟ ਕਰਾ ਕੇ ਵਿਚਾਰੇ ਗਏ ਉਹ। ਉਹਨਾਂ ਦਾ ਧੰਨਵਾਦ।
ਉਹਨਾਂ ਨੂੰ ਸੰਭਾਲਣਾ ਚਾਹੀਦਾ ਸਰਕਾਰ ਨੂੰ ਜੀ।
ਤੇ
ਏਦਾਂ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ ਨਾ, ਅੱਜ ਸਾਡੇ ਨਾਲ ਹੋਈ, ਕੱਲ੍ਹ ਹੋਰ ਵੀ ਕਿਸੇ ਨਾਲ ਹੋ ਸਕਦੀ ਹੈ। ਜਿਹੜੇ ਅਵਾਰਾ ਪਸ਼ੂ ਘੁੰਮਦੇ ਪਏ ਨਾ, ਇਹਨਾਂ ਨੂੰ ਸਰਕਾਰ ਨੂੰ ਕਾਬੂ 'ਚ ਕਰਨਾ ਚਾਹੀਦਾ ਹੈ। ਅੱਜ ਸਾਡੇ ਨਾਲ ਦੁਰਘਟਨਾ ਹੋਈ, ਕੱਲ੍ਹ ਹੋਰ ਕਿਸੇ ਨਾਲ ਵੀ ਹੋ ਸਕਦੀ ਹੈ।
ਠੀਕ ਹੈ ਜੀ, ਕੀ ਨਾਂ ਤੁਹਾਡਾ?
ਗੀਤਾ ਰਾਣੀ।
ਕਿਹੜੇ ਪਿੰਡ ਤੋਂ ਤੁਸੀਂ?
ਮੇਟੀਆਣੇ।
ਮਿੱਠੀਆਂ।
ਮੈਂ ਵਾਈਫ ਹੈ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ।